ਜੈਤੂਪੁਰ ਸ ਨੇ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਬਾਰੇ ਜਾਣਕਾਰੀ ਦਿੰਦੇ ਹਾਂ ਡੀਐਸਪੀ ਜੈਤੂ ਸੁਖਦੀਪ ਸਿੰਘ ਨੇ ਦੱਸਿਆ ਕਿ ਕਿਸੇ ਸੰਗਠਿਤ ਅਪਰਾਧ ਨੂੰ ਅੰਜਾਮ ਦੇਣ ਦੀ ਤਾਕਤ ਚ ਬੈਠੇ ਇਨ੍ਹਾਂ ਵਿਅਕਤੀਆਂ ਨੂੰ ਦਬੜੀਖਾਨਾ ਰੋਡ ਸਥਿਤ ਡਰੇਨ ਦੇ ਪੁਲ ਤੋਂ ਫੜਿਆ ਗਿਆ ਡੀਐਸਪੀ ਨੇ ਦੱਸਿਆ ਕਿ ਨਾਲ ਦੇ ਇੱਕ ਸਾਥੀ ਅਜੇ ਫਰਾਰ ਹੈ ਮਲਜਮਾਂ ਕੋਲੋਂ ਰਵਾਇਤੀ ਹਥਿਆਰ ਵੀ ਬਰਾਮਦ ਕੀਤੇ ਗਏ ਨੇ ਜਿਸ ਤਰ੍ਹਾਂ ਇਸੇ ਤਲੀਪਾਂ ਵਗ ਬੋ ਕੇ ਸਾਡੇ ਮਾਨ ਜੋ ਮਸ਼੍ਰੀਮਤੀ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਜੀ ਵੱਲੋਂ ਨਸ਼ਿਆ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜੋ ਲੜਾਈ ਜ਼ਿਲ੍ਹਾ ਫਰੀਦਕੋਟ ਦੀ ਖੁਸ਼ ਲੜ ਰਹੀ ਹੈ ਉਹਦੇ ਵਿੱਚ ਅਫਾ 7 ਮਹੀਨਿਆਂ ਦੇ ਵਿੱਚ 33 ਮੁਕੱਦਮੇ ਦਰਜ ਕੀਤੇ ਆ 164 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਉਸੇ ਲੜੀ ਦੇ ਸਬੰਧ ਵਿੱਚ ਐਸਐਚਓ ਸਵਾਰ ਹਰਵਿੰਦਰ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਸਿਕੰਦਰ ਸਿੰਘ ਬਾਜ਼ਾਖਾਨਾ ਚੌਕ ਮਜੂਦ ਸੀਗਾ ਉੱਥੇ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਡਬਲ ਖਾਨੇ ਪੁਲ ਡਰੇਨ ਦੇ ਲਾਗੇ ਕੁਝ ਸ਼ਰਾਬੀ ਬੰਦੇ ਕਿਸੇ ਕਿਸ ਹਮਲੇ ਦੀ ਧਾਕ ਵਿੱਚ ਬੈਠੇ ਕੋ ਪਲਾਨਿੰਗ ਕਰ ਰਹੇ ਹਨ ਤੇ ਜਿਨ੍ਹਾਂ ਕੋ ਮਾਰੂ ਹਥਿਆਰ ਹਨ ਜਿਨ੍ਹਾਂ ਨੂੰ ਪੁਲਿਸ ਪਾਰਟਿਸ ਨੇ ਕਾਬੂ ਕੀਤਾ ਜਾਂ ਜਿਨ੍ਹਾਂ ਦੇ ਵਿੱਚੋਂ 5 ਵਿਅਕਤੀ ਕਾਬੂ ਆਏ ਜਿਨ੍ਹਾਂ ਦੇ ਕੋਲੋਂ ਇੱਕ ਕਿਰਪਾਨ ਇੱਕ ਗਰਾਰੀ ਰਾਡ ਤਿੰਨ ਖੰਡੇ ਅਤੇ ਇੱਕ ਲੋਹੇ ਦੀ ਰਾਡ ਬਰਾਮਦ ਹੋਈ ਜੀ ਪ੍ਰੋਫਾਈਲ ਕੀ ਹੈ ਜੀ ਪ੍ਰੋਫਾਈਲ ਇਸ ਤਰ੍ਹਾਂ ਕੀ ਹੈ ਜਿਹੜੇ 5 ਬੰਦੇ ਸੀਗੇ ਹਰ ਸਿਮਰਨਜੀਤ ਸਿੰਘ ਉਰਫ ਕਾਲੂ ਪੁੱਤਰ ਕਰਮਜੀਤ ਸਿੰਘ ਵਾਸੀ ਜੈਤੋ ਸੁਦਾਮ ਪੁੱਤਰ ਰਾਜੂ ਕੁਲ ਵੀਰ ਪੁੱਤਰ ਬੱਬੀ ਸੁਵੀਰ ਪੁੱਤਰ ਬਿੱਲਾ ਮੁੰਨਾ ਪੁੱਤਰ ਰਾਜੂ ਇਹ ਸਾਰੇ ਜੇਤੋ ਦੇ ਰਹਿਣ ਵਾਲੇ ਆ ਤੇ ਜਿਹੜਾ ਹਰਸਿਮਰ ਸਿੰਘ ਆ ਇਹਦੇ ਖਿਲਾਫ ਪਹਿਲਾਂ 6 ਮੁਕੱਦਮੇ ਦਰਜਾ ਲੜਾਈਆਂ ਦੇ ਲੁੱਟਖੋਹਾਂ ਦੇ ਚੋਰੀਆਂ ਦੇ ਮੋਟਰਸਾਈਕਲ ਚੋਰੀ ਹੋਰ ਤੇ ਇੱਕ ਦੇ ਖਿਲਾਫ ਐਂਡੀਗਨ ਮੁਕੱਦਮਾ ਦਰਜਾ ਅੱਜ ਇਹਦਾ ਫਰਾਰ ਦਿੱਤੇ ਜਾ ਰਿਹਾ 6 ਮਾ ਅਗੂ ਜੀ ਉਹਦਾ ਕੀ ਨਾਮ ਉਹ ਨਾ ਤੋਤਾ ਸਿੰਘ ਪਰ ਤੋਤੀ ਇਹ ਰੰਮੀਣੀ ਬਸ ਸਰ ਇਹ ਵੀ ਕੋਈ ਪਤਾ ਲੱਗਿਆ ਕਿ ਮਨਗੇ ਪਲਾਨਿੰਗ ਵਗੈਰਾ ਬਣਾ ਲਈ ਸੀ ਕਿ ਲੁੱਟਾ ਖੋਲੇ 12 ਤੱਕ ਅੱਜ ਰਸਤੇ ਵਿੱਚ ਰਾਗੀ ਤੋਂ ਮੋਬਾਈਲ ਖੋਲੇ ਜਾਂ ਕੋਈ ਪੈਸੇ ਖੋਲੇ ਤੁਹਾਨੂੰ ਪਤਾ ਕੀ ਹੁਣ ਮਹੀਨੇ ਦਾ ਖੀਰ ਲੱਗਣ ਹੁੰਦਾ ਤਰਖਾਹਾਂ ਦਫੂਆ ਮਿਲੀਆਂ ਹੁੰਦੀਆਂ ਲੋਕਾਂ ਨੂੰ ਤੇ ਉਹ ਇਸ ਤਾਗ ਦੇ ਵਿੱਚ ਗਏ ਲੁੱਟਾ ਖੋਲਾ ਉਹ ਰਾਮ ਦੇ ਪਿੱਛੇ ਬਰਾਮੀ ਵੀ ਕੋਈ ਨਹੀਂ ਬਰਾਮੀ ਕੋਈ ਨਹੀਂ ਪਲਾਨਿੰਗ ਕਰ ਰਿਹਾ ਸੀ ਨਾ ਬਰਾਮੀ ਵੀ ਨਹੀਂ ਹੋਈ ਪਲਾਨਿੰਗ ਕਰ ਰਹੀ ਸੀ ਪਰ ਇਹ ਇਹ ਤੋਂ ਪਹਿਲੇ ਵੀ ਲੁੱਟਾ ਖੋਾ ਕਾਫੀ ਹੁੰਦੀ ਰਹੀ ਹੈ ਜੀ ਜਿਵੇਂ ਨੌਲੇਜ ਦੇ ਵਿੱਚ ਕੋਈ ਨਹੀਂ ਪਹਿਲਾਂ ਇੱਕ ਦੋ ਹੋਈਆਂ ਸੀਗੀਆਂ ਤੇ ਆਪਾਂ ਸਾਰੇ ਟ੍ਰੇਸ ਕਰਦੀਆਂ ਸੀਗੀਆਂ ਤੇ ਹੁਣ ਗਾ ਵੀ ਆਪਾਂ ਕੰਟਰੋਲ ਰੱਖਾਂਗੇ ਸਾਰਾ ਠੀਕ